ਸਤਨਾਮ ਸਤਨਾਮ ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ।
शहीदों की चिताओं पर लगेंगे हर बरस ਮੇਲੇ। ਸੋ ਅੱਜ ਅਸੀਂ ਪਹੁੰਚੇ ਹਾਂ ਟਾਈਮ ਨਿਊਜ਼ ਚੌਵੀ ਨਿਊ ਪੰਜਾਬ, ਜ਼ਿਲ੍ਹਾ ਤਰਨਤਾਰਨ ਤੋਂ ਪਿੰਡ ਸ਼ਕਰੀ, ਬੜਾ ਮਸ਼ਹੂਰ ਟਰਾਂਸਪੋਰਟਰਾਂ ਦਾ ਇਹ ਨਗਰ ਹੈ, ਅ, ਜਿੱਥੇ ਕਿ ਸ਼ਹੀਦਾਂ ਦੀ ਯਾਦ ਦੇ ਵਿੱਚ ਪਰਸੋਂ ਤੋਂ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਦੋ ਦੇ ਰੱਖੇ ਗਏ ਪਾਠ ਦਾ ਭੋਗ ਅੱਜ ਹੋਇਆ ਤੇ ਉਪਰੰਤ ਕਥਾ ਕੀਰਤਨ ਹੋਇਆ ਤੇ ਖੁੱਲੇ ਪੰਡਾਲਾਂ ਵਿੱਚ ਦੀਵਾਨ ਸਜਾਏ ਗਏ। ਅ, ਸੋ ਧੰਨ ਧੰਨ ਸ਼ਹੀਦ ਬਾਬਾ ਬਖੂਆ ਸਾਹਿਬ ਜੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਇਹ ਸਾਲਾਨਾ ਜੋੜ ਮੇਲਾ ਮਨਾਇਆ ਗਿਆ ਤੇ ਪ੍ਰਬੰਧਕ ਜਨਾਂ ਸੱਜਣਾ ਨੇ ਅ, ਜੋ ਵੀ ਪਰਸੋਂ ਤੋਂ ਲੈ ਕੇ ਸੰਗਤਾਂ ਦੀ ਸੇਵਾ ਕੀਤੀ ਹੈ, ਅੱਜ ਉਹਨਾਂ ਨਾਲ ਆਪਾਂ ਅ, ਗੱਲਬਾਤ ਕਰਕੇ ਤੇ ਪ੍ਰਬੰਧਕਾਂ ਦੇ ਨਾਲ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ
ਸਭ ਤੋਂ ਪਹਿਲਾਂ ਤਾਂ ਅਤੀ ਧੰਨਵਾਦੀ ਹਾਂ ਅਸੀਂ ਪੱਤਰਕਾਰ ਵੀਰਾਂ ਦੇ, ਜਿਨ੍ਹਾਂ ਨੇ ਪਿੰਡ ਸ਼ਕਰੀ ਦੇ ਵਿੱਚ ਧੰਨ ਧੰਨ ਬਾਬਾ ਬਖੂਆ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ ਜੋੜ ਮੇਲੇ ਦੀ ਜਿਹੜੀ ਆ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਆ ਆਪਣੇ ਮਾਧਿਅਮ ਦੇ ਰਾਹੀਂ ਜਿਹੜੀ ਆ ਉਹ ਸੇਵਾ ਕੀਤੀ ਆ। ਬਹੁਤ ਧੰਨਵਾਦੀ ਹਾਂ।
Thank you, ਧੰਨਵਾਦ।
ਔਰ ਜੇ ਅਸੀਂ ਗੱਲ ਕਰੀਏ ਤਾਂ ਧੰਨ ਧੰਨ ਬਾਬਾ ਬਖੂਆ ਸਾਹਿਬ ਜੀ ਦੇ ਪਾਵਨ ਸਥਾਨਾਂ ਤੇ ਜਿਹੜੇ ਆ ਉਹ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਉਹ ਮ, ਜੋੜ ਮੇਲਾ ਜਿਹੜਾ ਵਾ ਉਹ ਕਰਾਇਆ ਜਾਂਦਾ ਵਾ ਔਰ ਵੱਡੇ ਪੱਧਰ ਤੇ ਜਿਹੜਾ ਵਾ ਉਹ ਪੂਰੇ ਨਗਰ ਵੱਲੋਂ ਇਹਦੇ ਵਿੱਚ ਜਿਹੜੀ ਆ ਸ਼ਮੂਲੀਅਤ ਕੀਤੀ ਜਾਂਦੀ ਆ। ਔਰ ਜੇ ਅਸੀਂ ਗੱਲ ਕਰੀਏ ਤਾਂ ਸਾਡੇ ਬਜ਼ੁਰਗਾਂ ਤੋਂ ਪਿੱਛੋਂ ਤੋਂ ਲੈ ਕੇ ਜਿਹੜਾ ਵਾ ਉਹ ਚੱਲਦਾ ਆਉਂਦਾ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਕਿ ਐਨਵਾਂ ਮੇਲਾ, ਕਿਉਂਕਿ ਬਜ਼ੁਰਗਾਂ ਤੋਂ ਹੀ ਚੱਲਦਾ ਆ ਰਿਹਾ ਵਾ ਔਰ ਪੁਰਾਤਨ ਮੇਲਾ ਵਾ। ਤਾਂ ਇਹਦੇ ਵਿੱਚ ਇਹ ਆ ਕਿ ਬਦਲਾਵ ਸਮੇਂ-ਸਮੇਂ ਦੇ ਨਾਲ ਜਿਹੜੇ ਆ ਉਹ ਹੁੰਦੇ ਆਏ ਆ, ਕਿਉਂਕਿ ਕਈ ਵਾਰਾਂ ਕੀ ਹੁੰਦਾ ਕਿ ਇਹ ਤੋਂ ਜੇ ਪਹਿਲਾਂ ਦੀ ਅਸੀਂ ਗੱਲ ਕਰੀਏ ਤਾਂ ਉਸ ਵਕਤ ਦੀਵਾਨ ਨਹੀਂ ਸੀ ਸਜਾਏ ਜਾਂਦੇ, ਤਾਂ ਦੂਜਿਆਂ ਪਾਸਿਆਂ ਵਾਲੇ ਪਾਸੇ ਨੂੰ ਜਿਹੜਾ ਸੀ ਉਹ ਅ, ਲੈ ਕੇ ਜਾਇਆ ਜਾਂਦਾ ਸੀ ਸੱਭਿਆਚਾਰ ਜਾਂ ਹੋਰ ਗਾਉਣ ਵਾਲੀਆਂ ਜਾਂ ਦੂਜਾ ਤੀਜੀ ਅਸੀਂ ਗੱਲ ਕਰ ਲਈਏ। ਤਾਂ ਇਹ ਸੂਝਵਾਨ ਸਾਥੀਆਂ ਨੇ, ਸੂਝਵਾਨ ਕਮੇਟੀ ਨੇ ਜਿਹੜਾ ਵਾ ਉਹ ਇਹ ਵਿਚਾਰ ਕੀਤੀ ਤੇ ਲੰਮੇ ਸਮੇਂ ਤੋਂ ਜਿਹੜਾ ਵਾ ਹੁਣ ਇੱਥੇ ਦੀਵਾਨ ਸੱਜਦੇ ਆ ਔਰ ਇਸ ਜਗ੍ਹਾ ਦੇ ਉੱਪਰ ਜਿਹੜੇ ਆ ਕਬੱਡੀ ਦੇ ਜੋੜ ਹਰ ਸਾਲ ਹੀ ਜਿਹੜੇ ਆ ਉਹ ਕਰਵਾਏ ਜਾਂਦੇ ਆ। ਔਰ ਇੱਥੇ ਮਹਾਰਾਜੀਆਂ ਦੇ ਅਖੰਡ ਪਾਠਾਂ ਦੇ ਭੋਗ ਜਿਹੜੇ ਵਾ ਉਹ ਹਰ ਵਾਰੀ ਸੰਗਤਾਂ ਜਿਹੜੇ ਇੱਛਾ ਦੇ ਅਨੁਸਾਰ ਸੁੱਖੇ ਹੁੰਦੇ ਆ, ਉਹ ਅਲੱਗ-ਅਲੱਗ ਜਿਹੜੇ ਆ ਉਹ ਸੰਗਤਾਂ ਕਰਾਉਂਦੀਆਂ ਵਾ। ਅੱਜ ਵੀ ਦੋ ਅਖੰਡ ਪਾਠ ਸਾਹਿਬ ਦੇ ਭੋਗ ਜਿਹੜੇ ਆ ਉਹ ਇੱਥੇ ਪਾਏ ਗਏ ਆ। ਤਾਂ ਜੇ ਅਸੀਂ ਗੱਲ ਕਰੀਏ ਤਾਂ ਇਹਦੇ ਵਿੱਚ ਯੋਗਦਾਨ ਸਾਰੇ ਪਿੰਡ ਦਾ, ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਹਰ ਇੱਕ ਦਾ ਜਿਹੜਾ ਯੋਗਦਾਨ ਆ ਉਹ ਇਹਦੇ ਵਿੱਚ ਰਹਿੰਦਾ ਵਾ ਸੇਵਾ ਨੂੰ ਲੈ ਕੇ। ਔਰ ਇਸ ਪ੍ਰੋਗਰਾਮ ਨੂੰ ਧੰਨ ਧੰਨ ਬਾਬਾ ਬਖੂਆ ਸਾਹਿਬ ਜੀ ਨੂੰ ਇਕੱਲੇ ਇੱਥੋਂ ਦੇ ਵਸਣ ਵਾਲੇ ਲੋਕ ਹੀ ਨਹੀਂ, ਮਤਲਬ ਕਿ ਜੇ ਅਸੀਂ ਗੱਲ ਕਰੀਏ ਤਾਂ ਬਾਹਰ ਦੇ ਲੋਕ ਵੀ ਜਿਹੜੇ ਆ ਉਹ ਮੰਨਦੇ ਆ। ਔਰ ਸਾਡੇ ਇਸ ਅਸੀਂ ਸ਼ਕਰੀ ਨਗਰ ਦੀ ਗੱਲ ਕਰੀਏ ਤਾਂ ਬਹੁਤ ਨੌਜਵਾਨ ਜਿਹੜੇ ਆ ਉਹ ਸਾਡੇ ਬਾਹਰ ਵਿਦੇਸ਼ਾਂ ਦੇ ਵਿੱਚ ਗਏ ਹੋਏ ਆ, ਜਿਹੜੇ ਆਪਣੀ ਸੇਵਾ ਉਹ ਉੱਥੋਂ ਹੀ ਭੇਜਦੇ ਆ। ਤਾਂ ਨਗਰ ਵਾਲੇ ਔਰ ਬਾਹਰ ਦੇ ਸਾਥੀਆਂ ਨਾਲ ਮਿਲ ਕੇ ਔਰ ਮੁਲਾਜ਼ਮ ਸਾਥੀ ਸਾਡੇ ਪਿੰਡ ਦੇ ਬਹੁਤ ਆ ਜਿਹੜੇ ਵੱਧ ਚੜ੍ਹ ਕੇ ਸੇਵਾ ਜਿਹੜੀ ਆ ਉਹ ਕਰਦੇ ਆ, ਔਰ ਉਹਦੇ ਨਾਲ ਜਿਹੜਾ ਵਾ ਉਹ ਰਲ ਮਿਲ ਕੇ ਵੱਡੇ ਜਿਹੜੇ ਆ ਉਹ ਮੇਲੇ ਕਰਾਏ ਜਾਂਦੇ ਆ। ਧਾਰਮਿਕ ਦੇ ਨਾਲ ਜਿਹੜਾ ਵਾ ਉਹ ਜੋੜਿਆ ਜਾ ਰਿਹਾ, ਧਾਰਮਿਕਤਾ ਦੇ ਨਾਲ ਜੋੜਿਆ ਜਾ ਰਿਹਾ, ਦੀਵਾਨ ਸਜਾ ਕੇ ਮਹਾਰਾਜ ਜੀ ਦੀ ਸੇਵਾ ਕਰਵਾ ਕੇ। ਔਰ ਇਹਦੇ ਨਾਲ ਨਾਲ ਨਸ਼ਿਆਂ ਦੀ ਕੁਰਹਿਤ ਜਿਹੜੀ ਆ ਉਹਦੇ ਤੋਂ ਦੂਰ ਰੱਖਣ ਵਾਸਤੇ ਕਬੱਡੀ ਦੇ ਜੌਹਰ ਜਿਹੜੇ ਆ ਉਹ ਕਰਵਾਏ ਜਾਂਦੇ ਆ ਹਰ ਸਾਲ, ਜਿਹੜੇ ਕਿ ਇਸ ਵਾਰ ਵੀ ਹੋ ਰਹੇ ਆ। ਔਰ ਵੱਡੇ ਪੱਧਰ 'ਤੇ ਜਿਹੜਾ ਵਾ ਕਿਉਂਕਿ ਨੌਜਵਾਨ ਜਿਹੜੇ ਆ ਉਹ ਉਤਸ਼ਾਹਿਤ ਹੋਣ, ਨਸ਼ਿਆਂ ਤੋਂ ਬਚਣ, ਕੁਰੀਤੀਆਂ ਤੋਂ ਬਚਣ ਔਰ ਇਸ ਪਾਸੇ ਨੂੰ ਜਿਹੜਾ ਵਾ ਉਹ ਆਉਣ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਨਗਰ ਨਿਵਾਸੀ ਸ਼ਕਰੀ ਪਿੰਡ ਤੋਂ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ ਸਾਡੇ ਨਗਰ ਵਿੱਚ ਮੇਲਾ ਦੇਸ਼ ਦੇਸ਼ ਅਤੇ ਪਿੰਡ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਇੱਥੇ ਵੱਧ ਚੜ੍ਹ ਕੇ ਲੋਕ ਸੇਵਾ 'ਚ ਭਾਗ ਲੈਂਦੇ ਆ, ਜੋ ਸੇਵਾ ਕਰਦੇ ਅਤੇ ਹਰ ਇੱਕ ਨੂੰ ਚਾਹੀਦਾ ਵੀ ਚੰਗਾ ਪ੍ਰੋਗਰਾਮ ਕਰਨਾ ਚਾਹੀਦਾ ਅਤੇ ਲੋਕਾਂ ਨੂੰ ਸਹਿਯੋਗ ਦੇ ਕੇ ਅਤੇ ਮਹਾਰਾਜ ਚੰਗੇ ਬੰਨੇ ਲਾਉਣਾ ਚਾਹੀਦਾ ਹੈ। ਕਰਕੇ ਕਬੱਡੀ ਦਾ ਮੈਚ ਵੀ ਹੋਊਗਾ ਜਿਹੜਾ ਲੋਕਾਂ ਨੂੰ ਉਤਸ਼ਾਹ ਕਰੂਗਾ ਅਤੇ ਜਿਹੜਾ ਇਹ ਮੇਲਾ ਵਾ ਸੰਤਾਂ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ, ਧੂਮ ਧਾਮ ਦੇ ਨਾਲ ਅਤੇ ਸੇਵਾ ਭਾਵ ਦੇ ਨਾਲ ਕਈ ਜਾਂਦੇ ਕਰਦੇ ਆ। ਦੇਸ਼ ਦੇਸ਼ ਬੈਠੀ ਸੰਗਤ ਨੂੰ ਚਾਹੀਦੇ ਆ ਵੀ ਹਰ ਕੋਈ ਸੰਗਤ ਸੇਵਾ ਭਾਵ ਦੇ ਨਾਲ ਰਲ ਮਿਲ ਕੇ ਮੇਲਾ ਕਰਾਉਣ ਅਤੇ ਆਪਦਾ ਸਹਿਯੋਗ ਪਾਉਣ।
ਸਤਨਾਮ ਸਤਨਾਮ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਵੀਰਾ ਦੇ ਮੈਨੂੰ ਰੱਖੜੀ ਬੰਨਾ ਮੋਤੀਆਂ ਵਾਲੇ, ਦਾਜ ਨਾ ਦਿੱਤਾ ਬਾਬਲਾ ਸੱਸ ਲੜਦੀ ਮੇਰੀ। ਚੇਲੇ ਭੱਜ ਗਏ ਗੁਰੂ ਨੂੰ ਕੱਲਾ ਛੱਡ ਕੇ, ਡੇਰਾ ਸਾਡਾ ਪੁੱਟਿਆ ਗਿਆ। ਕੋਈ ਅੱਖ ਚ ਪਿਆਣਾ ਰੜਕੇ ਤੇ ਕੱਲਾ ਬਾਬਾ ਕੁੱਟਿਆ ਗਿਆ। ਕਿਹੜਾ ਬਾਬਾ ਸੀ ਉਹ? ਜੋ ਨਕਲੀ ਬਾਬਾ। ਬਾਬੇ ਜਿਹੜੇ ਅਸਲੀ ਹੈ ਉਹ ਗੁਰੂ ਨਾਲ ਜੋੜਦੇ ਐ, ਜਿਹੜੇ ਬਾਬੇ ਨਕਲੀ ਐ ਉਹ ਕਹਿੰਦੇ ਸਾਡੇ ਤੇ ਭਰੋਸਾ ਰੱਖੋ। ਤੋ ਕੈਸਟਾਂ ਅਨੇਕਾਂ ਹੀ ਆ, ਕਿਰਪਾ ਕਰਦੇ ਹੋ ਬਾਬਾ ਜੀ ਮੇਰੇ ਲਹਿ ਜੇ ਗਲੋਂ ਬਿਮਾਰੀ, ਪਹਾੜਾਂ ਵਾਲਾ ਦੁੱਖ ਕੱਟਦਾ, ਦਾਤਾਂ ਵੰਡੀ ਜਾਵੇ, ਦਿੱਤਾ ਬਾਬਾ ਜੀ ਨੇ ਲਾਲ। ਅਨੇਕਾਂ ਕੈਸਟਾਂ ਹੈ। ਇੱਕ ਕੈਸਟ ਆਈ ਸੀ, ਇੱਕ ਵੀਰਾ ਦੇ ਮੈਨੂੰ ਰੱਖੜੀ ਬੰਨਾ ਮੋਤੀਆਂ ਵਾਲੀ, ਤੋਂ ਪੇਸ਼ ਕਰ ਰਿਹਾ। ਮੈਂ ਸਵੇਰ ਦਾ ਦੇਖ ਰਿਹਾ ਕਿ ਇਹ ਸਥਾਨ ਬਾਬਾ ਬਖੂਆ ਸਾਹਿਬ ਜੀ ਅਤੇ ਅਮਰ ਸ਼ਹੀਦ ਸ਼੍ਰੋਮਣੀ ਜਰਨੈਲ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਹੈ ਤੇ ਉਹਨਾਂ ਦੀ ਇੱਕ ਰਚਨਾ ਮੈਂ ਕਹਿ ਰਿਹਾ। ਇੱਥੇ ਕਿੰਨੇ ਨੌਜਵਾਨ ਵੀਰ ਹੈ, ਸਾਡੇ ਪ੍ਰਧਾਨ ਸਾਹਿਬ ਹੈ, ਸਾਡੇ ਜਿਹੜੇ ਜਿਹੜੇ ਕਿ ਨੌਜਵਾਨ ਸਭਾ ਦਾ ਇੰਨਾ ਮਾਣ ਰੱਖ ਰਿਹਾ ਹੈ, ਲੰਗਰ ਵਰਤਾ ਰਿਹਾ ਹੈ, ਖੁਸ਼ੀਆਂ ਕਰ ਰਿਹਾ ਹੈ, ਪੇਸ਼ ਕਰ ਰਹੇ ਹੈ। ਇਹ ਫੌਜ ਗੁਰੂ ਗੋਬਿੰਦ ਸਿੰਘ ਦੀ, ਜਿਹਨੂੰ ਕਹਿੰਦੇ ਨੇ ਰੰਗਰੇਟੇ, ਨੌਵੇਂ ਗੁਰਾਂ ਦਾ ਸੀਸ ਲਿਆਂਦਾ ਬਣੇ ਗੁਰੂ ਕੇ ਬੇਟੇ। ਨੌਵੇਂ ਪਾਤਸ਼ਾਹ ਨੇ ਆਪਣੇ ਸੀਸ ਦਾ ਬਲੀਦਾਨ ਦਿੱਤਾ ਤੇ ਬਾਬਾ ਜੀਵਨ ਸਿੰਘ ਜੀ ਨੇ ਦਿੱਲੀ ਚਾਂਦਨੀ ਚੌਂਕ ਤੋਂ ਸੀਸ ਨੂੰ ਅਨੰਦਪੁਰ ਸਾਹਿਬ ਖੜਿਆ ਤੇ ਬਾਬਾ ਜੀਵਨ ਸਿੰਘ ਜੀ ਦਾ ਇਤਿਹਾਸ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਰਕਰਾਰ ਰੱਖਿਆ ਤੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ ਮੇਰੇ ਜੋਬਨ ਸੰਗ ਲਪੇਟੇ। ਕਿਉਂਕਿ ਦੋ ਵਾਰ ਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਜੀਵਨ ਸਿੰਘ ਨੂੰ ਗਲਵੱਕੜੀ ਪਾਈ ਹੈ। ਇੱਕ ਵਾਰ ਚਾਂਦਨੀ ਚੌਂਕ ਤੋਂ ਜਦੋਂ ਸੀਸ ਲੈ ਕੇ ਆਏ, ਦੂਜੀ ਵਾਰ ਮਾਛੀਵਾੜੇ ਦੇ ਜੰਗਲਾਂ ਵਿੱਚ ਉਸ ਵਕਤ ਕਲਗੀ ਤੋੜਾ ਪੁਸ਼ਾਕਾ ਦੇ ਕੇ ਬਾਬਾ ਜੀਵਨ ਸਿੰਘ ਜੀ ਨੂੰ ਤਾਂ ਉਹ ਗਏ ਤੇ ਗਲਵੱਕੜੀ ਪਾਈ। ਲੋ ਪੇਸ਼ ਕਰ ਰਹੇ ਹਾਂ ਬਹੁਤ ਸਾਡੇ ਪ੍ਰਧਾਨ ਜੀ। ਇਹ ਨੌਜਵਾਨ ਸਭਾ ਰਾਤ ਵੀ ਬੜੀ ਸੇਵਾ ਕੀਤੀ ਹੈ। ਲੰਗਰ ਜਿੱਧਰ ਚੱਲ ਰਿਹਾ ਹੈ, ਉਹ ਫਰਸ਼ਾਂ ਨੂੰ ਧੋ ਕੇ ਚੰਗੀ ਤਰ੍ਹਾਂ ਫੇਰੇ। ਇਹ ਗੁਰੂ ਗੋਬਿੰਦ ਸਿੰਘ ਦੇ ਸ਼ੇਰ, ਇਹ ਵੇਖੋ ਯੋਧੇ ਮਰਦ ਦਲੇਰ। ਇਹ ਗੁਰੂ ਗੋਬਿੰਦ ਸਿੰਘ ਦੇ ਸ਼ੇਰ, ਇਹ ਵੇਖੋ ਯੋਧੇ ਮਰਦ ਦਲੇਰ। ਪ੍ਰੀਤਾਂ ਨਾਲ ਗੁਰਾਂ ਦੇ ਪੱਕੀਆਂ, ਨਾਲ ਗੁਰਾਂ ਦੇ ਪੱਕੀਆਂ, ਨਾ ਇਹ ਕੁਫਰ ਤੋਲਦੇ ਨੇ। ਮਜਬੀ ਸਿੱਖ ਮਜਬ ਦੇ ਪੱਕੇ, ਇਹ ਇਤਿਹਾਸ ਬੋਲਦੇ ਨੇ। ਮਜਬੀ ਸਿੱਖ ਮਜਬ ਦੇ ਪੱਕੇ, ਇਹ ਇਤਿਹਾਸ ਬੋਲਦੇ ਨੇ। ਮਜਬੀ ਸਿੱਖ ਮਜਬ ਦੇ ਪੱਕੇ, ਇਹ ਇਤਿਹਾਸ ਬੋਲਦੇ ਨੇ। ਇਹ ਗੁਰੂ ਗੋਬਿੰਦ ਸਿੰਘ ਦੇ ਸ਼ੇਰ, ਵੇਖੋ ਸੋਹਣੇ ਮਰਦ ਦਲੇਰ। ਇਹ ਗੁਰੂ ਗੋਬਿੰਦ ਸਿੰਘ ਦੇ ਸ਼ੇਰ, ਵੇਖੋ ਯੋਧੇ ਮਰਦ ਦਲੇਰ। ਪ੍ਰੀਤਾਂ ਨਾਲ ਗੁਰਾਂ ਦੇ ਪੱਕੀਆਂ, ਨਾਲ ਗੁਰਾਂ ਦੇ ਪੱਕੀਆਂ, ਨਾ ਇਹ ਕੁਫਰ ਤੋਲਦੇ ਨੇ। ਮਜਬੀ ਸਿੱਖ ਮਜਬ ਦੇ ਪੱਕੇ, ਇਹ ਇਤਿਹਾਸ ਬੋਲਦੇ ਨੇ। ਮਜਬੀ ਸਿੱਖ ਮਜਬ ਦੇ ਪੱਕੇ, ਇਹ ਇਤਿਹਾਸ ਬੋਲਦੇ ਨੇ।
ਮਿਹਰ ਸਿੰਘ, ਬਹੁਤ ਸਾਰਾ ਮਾਣ ਕਰਨਾ ਹੈ, ਗੁਰੂ ਸਾਹਿਬ ਕਿਰਪਾ ਕਰਨ। ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਨਾਮ। ਵਾਲੇ ਹਿੱਕ ਨਾਲ ਲਾ ਕੇ, ਵਾਲੇ ਹਿੱਕ ਨਾਲ ਲਾ ਕੇ, ਦੱਸੇ ਸਾਰੇ ਭਰਮ ਮਿਟਾ ਕੇ, ਦੱਸੇ ਸਾਰੇ ਭਰਮ ਮਿਟਾ ਕੇ, ਵਾਲੇ ਹਿੱਕ ਨਾਲ ਲਾ ਕੇ, ਦੱਸੇ ਸਾਰੇ ਭਰਮ ਮਿਟਾ ਕੇ, ਸਭ ਨੂੰ ਅੰਮ੍ਰਿਤ ਪਾਨ ਕਰਾ ਕੇ, ਅੰਮ੍ਰਿਤ ਪਾਨ ਕਰਾ ਕੇ, ਵੇਖੋ ਨਹੀਂ ਡੋਲਦੇ ਨੇ। ਮਜ਼੍ਹਬੀ ਸਿੱਖ ਮਜ਼ਹਬ ਦੇ ਪੱਕੇ, ਇਤਿਹਾਸ ਬੋਲਦੇ ਨੇ। ਮਜ਼੍ਹਬੀ ਸਿੱਖ ਮਜ਼ਹਬ ਦੇ ਪੱਕੇ, ਇਤਿਹਾਸ ਬੋਲਦੇ ਨੇ। ਕਲਗੀ ਤੋੜਾ ਸੀਸ ਸਜਾ ਕੇ, ਜੀਵਨ ਸਿੰਘ ਨੂੰ ਹਿੱਕ ਨਾਲ ਲਾ ਕੇ, ਇਹ ਕਲਗੀ ਤੋੜਾ ਸੀਸ ਸਜਾ ਕੇ, ਜੀਵਨ ਸਿੰਘ ਨੂੰ ਹਿੱਕ ਨਾਲ ਲਾ ਕੇ, ਸਤਿਗੁਰੂ ਆਪਣਾ ਫਰਜ਼ ਨਿਭਾ ਕੇ, ਆਪਣਾ ਫਰਜ਼ ਨਿਭਾ ਕੇ, ਉੱਚੇ ਭੇਤ ਖੋਲਦੇ। ਮਜ਼੍ਹਬੀ ਸਿੱਖ ਮਜ਼ਹਬ ਦੇ ਪੱਕੇ, ਇਤਿਹਾਸ ਬੋਲਦੇ ਨੇ। ਮਜ਼੍ਹਬੀ ਸਿੱਖ ਮਜ਼ਹਬ ਦੇ ਪੱਕੇ, ਇਤਿਹਾਸ ਬੋਲਦੇ ਨੇ। ਇੱਕ ਮੈਂ ਗੱਲ ਕਹਿਣੀ ਹੈ ਕਿ ਮਜ਼੍ਹਬੀ ਸਿੱਖ, ਹੁਣੇ ਹੁਣੇ ਇੱਕ ਫੌਜੀ ਨੇ ਇੰਟਰਵਿਊ ਦਿੱਤੀ ਤੇ ਕਿਹਾ ਕਿ ਜਿਹੜਾ ਮਜ਼ਹਬ ਦਾ ਪੱਕਾ, ਜਿਹੜਾ ਧਰਮ ਦਾ ਪੱਕਾ ਵਾ ਨਾ, ਭਾਵੇਂ ਉਹ ਮੁਸਲਮਾਨ ਹੈ, ਭਾਵੇਂ ਉਹ ਹਿੰਦੂ ਹੋ, ਉਹ ਆਪਣੇ ਧਰਮ 'ਚ ਰਵੇ, ਮੁਸਲਮਾਨ ਆਪਣੇ ਧਰਮ ਵਿੱਚ ਰਵੇ, ਮਜ਼ਹਬ ਮੈਂ ਪੱਕਾ ਹੁੰਦਾ ਹੈ। ਤੇ ਗੁਰੂ ਖਾਲਸਾ ਜੀ ਬਾਬਾ ਜੀਵਨ ਸਿੰਘ ਨੂੰ ਬਾਬਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨੌ ਸਾਲ ਦੀ ਅਵਸਥਾ ਵਿੱਚ ਇੱਕ ਨਾਲ ਲਾ ਕੇ ਕਿਹਾ ਸੀ, ਰੰਗਰੇਟੇ ਗੁਰੂ ਕੇ ਬੇਟੇ। ਇਹ ਗੱਲ ਨਿੱਕੀ ਨਹੀਂ ਤੇ ਆਪਾਂ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਤੇ ਆਪਣੇ ਮਜ਼ਹਬ ਦੇ ਪੱਕੇ ਹੋਈਏ।
ਸਤਨਾਮ ਸਤਨਾਮ ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ ਹਰ ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ ਹਰ
ਰਾਮ ਨਾਮ ਜਪ ਲਾ। ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਰਾਮ ਨਾਮ ਜਪ ਲਾ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਸਤਨਾਮ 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 ਜੀ।
ਗੁਰੂ ਵਾਹਿਗੁਰੂ ਵਾਹਿਗੁਰੂ ਗੁਰੂ ਵਾਹਿਗੁਰੂ ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ।
ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਸਤਨਾਮ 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 ਜੀ। ਵਾਹਿਗੁਰੂ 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 ਜੀ। ਰਾਮ ਨਾਮ ਜਪ ਲਾ, ਹਰ ਰਾਮ ਨਾਮ ਜਪ ਲਾ, ਰਾਮ ਨਾਮ ਜਪ ਲਾ। ਹਰ। ਰਾਮ।